ਮਾਈ ਰਾਣੀ, ਭੁੱਲ ਚੁੱਕ ਮਾਫ ਕਰੀ, ਗਲਤੀ ਹੋਈ ਤਾਂ।
ਜੈ ਮਾਂ ਦੁਰਗਾ, ਵੈਸ਼ਨੋ ਮਾਤਾ, ਬਸੰਤੀ ਮਾਤਾ, ਤੇਰੀ ਸਦਾ ਹੀ ਜੈ। ਇਹ ਭਾਈ ਇੱਥੇ ਹੁਣ ਸੇਵਾ ਵੀ ਚੱਲ ਰਹੀ, ਅਸੀਂ ਲਾ ਤਾਂ ਦਿੱਤਾ ਡਿੱਕਾ ਵਿੱਚ।
ਹਾਂ।
ਇਹ ਹੈ ਭਾਈ ਇੱਥੇ ਸਾਡੇ ਪਿੰਡ ਦਾ ਬਸੰਤੀ ਮਾਤਾ, ਦੁਰਗਾ ਮਾਤਾ ਦਾ ਮੰਦਿਰ ਜੀ। ਆ ਜੋਤ ਚੱਲਦੀ ਹੈ ਹਰ ਟਾਈਮ, 24 ਘੰਟੇ ਦੇਸੀ ਘਿਓ ਦੀ ਜੋਤ ਚੱਲਦੀ ਰਹਿੰਦੀ ਹੈ ਜੀ। ਇਸ ਜੋਤ ਨੂੰ ਬਹੁਤ ਦੂਰੋਂ ਸਾਡੇ ਪੰਡਿਤ ਜੀ ਲੈ ਕੇ ਆਏ ਨੇ ਤੇ ਤੁਹਾਨੂੰ ਪੰਡਿਤ ਜੀ ਨਾਲ ਵੀ ਮਿਲਾਵਾਂਗੇ।
ਨਹੀਂ ਆਏ।
ਇਹ ਹੈ ਜੀ ਸਾਡੀ ਮਾਤਾ ਸ਼ੀਤਲਾ ਮਾਤਾ ਜੀ।
ਜੈ ਬਜਰੰਗ ਬਲੀ ਜੀ।
ਇਹ ਆ ਗਏ ਜੀ ਬਜਰੰਗ ਬਲੀ, ਮਹਾਬਲੀ, ਜੈ ਜੈ ਹੋਵੇ। ਇਹ ਨੇ ਜੀ ਸਾਡੇ ਵੱਡੇ ਦੇਵਤਾ ਜੋ ਕਿ ਬਜਰੰਗ ਬਲੀ ਜੀ ਨੇ ਜੀ। ਇਸ ਟਾਈਮ ਸਾਡੇ ਪਿੰਡ ਦੇ ਵਿੱਚ ਪੂਜਾ ਕਰ ਰਹੇ ਨੇ ਜੀ।
ਆ ਗਏ ਜੀ।
ਪੰਡਿਤ ਜੀ, ਇੱਧਰੋਂ ਤੁਹਾਨੂੰ ਵਾਢੇ ਨਾਲ ਹੀ ਦੱਸ ਦਿੰਦੇ ਆ ਜੀ। ਆਹ ਦੇਖੋ ਜੀ, ਕਿੰਨੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਨੇ ਜੀ। ਸ਼੍ਰੀ ਗਣੇਸ਼ ਆਏ ਨਵੇਂ, ਗਣੇਸ਼ ਜੀ ਤੋਂ ਤਾਂ ਸਾਰਾ ਕੰਮ ਚੱਲਦਾ ਹੈ ਜੀ। ਅਰੇ ਜੀ ਗਣੇਸ਼ ਭਗਵਾਨ ਜੀ, ਆ ਜੀ ਸ਼ੇਰਾਂ ਵਾਲੀ ਮਾਤਾ ਜੀ।
ਚੱਲ ਗੁੜੀਆ ਖਿੱਚ। ਖਿੱਚ ਤੂੰ ਬੇਟਾ।
ਸ਼ੇਰਾਂ ਵਾਲੀ ਮਾਤਾ ਜੀ। ਆ ਮਾਤਾ ਸਰਸਵਤੀ ਜੀ, ਵਿੱਦਿਆ ਦੀ ਕਿਤਾਬ ਮਿਲਿਆ ਹੋਇਆ ਜੀ ਇਹਨਾਂ ਨੂੰ।
ਅੱਗੇ ਖਿੱਚੋ।
ਆ ਮਾਤਾ ਆ ਗਈ ਜੀ ਰਾਮ ਦਰਬਾਰ।
ਥੋੜਾ ਜਿਹਾ।
ਸੀਤਾ ਮਈਆ ਜੀ, ਸਾਰੇ ਰਾਮ ਦਰਬਾਰ ਜੀ।
ਹਾਂ, ਖਿੱਚੋ।
ਇਹ ਆ ਗਈ ਜੀ ਸੰਤੋਸ਼ੀ ਮਾਤਾ, ਸੰਤੋਸ਼ੀ ਮਾਤਾ ਜੀ ਆ ਗਏ ਜੀ। ਇਸ ਟਾਈਮ ਪੂਜਾ ਪਾਠ ਦਾ ਟਾਈਮ ਸ਼ੁਰੂ ਹੋਣ ਲੱਗਿਆ ਸੀਗਾ। ਆ ਗਏ ਜੀ ਸ਼ਿਆਮ ਦੇਵਾ ਨਮੋ, ਓਮ ਸ਼੍ਰੀ ਸ਼ਿਆਮ ਦੇਵਾਏ ਨਮঃ। ਦੇਖਦੇ ਚੱਲੋ ਜੀ ਕਿੰਨਾ ਕੁਛ ਹੈ ਪਿੰਡ 'ਚ ਸਾਡੇ। ਵਿਸ਼ਵਕਰਮਾ ਚੱਲਦਾ ਰਵੇ ਤੇਰਾ ਬਰਮਾ, ਦਿਨ ਤੇ ਰਾਤ, ਇਹਦੇ ਬਿਨਾ ਕੁਛ ਨਹੀਂ ਜੀ। ਵਿਸ਼ਵਕਰਮਾ ਬਿਨਾ ਭੁੱਖੇ ਮਰ ਜਾਂਦੇ ਜੇ ਵਿਸ਼ਵਕਰਮਾ ਜੀ ਨਾ ਹੁੰਦੇ।
ਇਧਰੋਂ ਖਿੱਚੋ।
ਆ ਗਏ ਜੀ ਆਦਿ ਸ਼ਕਤੀ ਸ਼੍ਰੀ ਮਹਾਕਾਲੀ ਮਾਤਾ ਜੀ।
ਬਸ।
ਇਹ ਨੇ ਜੀ ਆਦਿ ਸ਼ਕਤੀ, ਇਹਨਾਂ ਦੀ ਵੀ ਜੋਤ ਕਲਕੱਤੇ ਤੋਂ, ਪਟਿਆਲੇ ਤੋਂ ਲਿਆਂਦੀ ਗਈ ਜੀ ਇੱਥੇ, ਜੋ ਕਿ ਉੱਥੇ ਚੱਲਣ ਲੱਗ ਰਹੀ ਹੈ, ਸਾਂਝੀ ਹੈ ਸਾਰਿਆਂ ਦੀ ਜੀ। ਇਹ ਆ ਗਿਆ ਜੀ ਮੰਦਿਰ ਸਾਡਾ ਲਾਲ। ਇਹ ਆ ਗਏ ਜੀ ਸ਼੍ਰੀ ਹਨੂਮਾਨ ਜੀ, ਇਹਨਾਂ ਦਾ ਚਾਲੀਸਾ ਆ ਗਿਆ ਜੀ ਭਗਵਾਨ ਜੀ ਦਾ। ਠੀਕ ਹੈ ਜੀ। ਇੱਧਰ ਵੀ ਇੱਕ ਮੰਦਿਰ ਹੈ ਜੀ, ਬੈਕ ਸਾਈਡ ਜਾ ਰਹੇ ਆ। ਵੈਸੇ ਰੀਨਲ ਮੰਦਿਰ ਥੱਲੇ ਹੈ ਜੀ, ਇੱਥੇ ਬਹੁਤ ਡੂੰਘਾ ਰਹਿ ਗਿਆ ਜੀ ਉਹ ਤਾਂ, ਕਿ ਸ਼ਹਿਰ ਉੱਚਾ ਹੋ ਗਿਆ। ਇੱਥੇ ਚੱਲਦੇ ਰਹਿੰਦੇ ਨੇ ਜੀ ਪੂਜਾ ਪਾਠ ਸਾਡੇ ਪਿੰਡ ਦੇ ਵਿੱਚ ਜੀ। ਬਹੁਤ ਵੱਡਾ ਮੰਦਿਰ ਹੈ ਜੀ, ਕਰੋੜੋਂ ਅਰਬੋਂ ਰੁਪਈਆ ਲੱਗਿਆ ਜੀ। ਤੇ ਆਹ ਦੇਖੋ, ਆਹ ਜੋਤ ਚੱਲ ਰਹੀ ਹੈ ਜੀ।
ਜੈ ਮਾਈ।
ਆ ਗਏ ਜੀ ਬਾਬਾ ਜੀ, ਦੇਖੋ ਜੀ, ਮੰਨਦੇ ਜੀ।
ਹਾਂ, ਭੁੱਲ ਚੁੱਕ ਮਾਫ ਕਰੀ, ਗਲਤੀ ਹੋਈ ਤੰਦਰੁਸਤੀ ਬਖਸ਼ੀ ਮੇਰੀ ਮਾਈ।
ਆ ਚੁਗਾਉਣ ਵਾਲੀ ਮਾਤਾ ਜੀ, ਚੁਗਾਉਣ ਵਾਲੀ, ਮਦਾਨਣ ਕਹਿ ਦਿੰਦੇ ਜਿਹਨੂੰ।
ਵਾਲੀ।
ਹਾਂ, ਕੱਲਰ ਵੀਰ ਮਨਸਾਣੀ ਵਸੇ, ਖਾਵੇ ਮਾਸ ਤੇ ਖਿੜਖਿੜ ਹੱਸੇ।
ਮਾਈ ਰਾਣੀ, ਭੁੱਲਾਂ ਚੁੱਕਾਂ ਹੋਈਆਂ।
ਪੰਜ ਰੋਡ ਤੇ ਪੰਜ ਠੀਕਰੀਆਂ ਦੇਵਾਂ ਮਾਤਾ ਚੜ੍ਹਾ, ਤੂੰ ਸਾਡੇ ਘਰੋਂ ਸੁੱਖ ਸਾਂਦ ਨਾਲ ਜਾ।
ਰੰਗ ਬਰਸੇ ਚੁਗਾਨ ਵਾਲੀ ਮਾਤਾ ਤੇਰੇ ਦਰਬਾਰ, ਭੋਲਾ ਵੀ ਨੱਚਦਾ ਫਿਰੇ, ਨੱਚਦਾ ਫਿਰੇ, ਫਿਰੇ ਭੋਲਾ ਵੀ ਤੇਰੇ ਦਰਬਾਰ, ਮਈਆ ਤੇਰੇ ਦਰਬਾਰ।
ਰੰਗ
ਇੱਧਰ ਆ ਗਏ ਜੀ ਸ਼ਿਵ ਜੀ। ਹਾਂਜੀ।
ਭੁੱਲਾਂ ਚੁੱਕਾਂ ਮਾਈ ਰਾਣੀ,
ਸ਼ਿਵ ਜੀ ਭਗਵਾਨ ਜਦੋਂ ਕ੍ਰੋਧ ਰੂਪ ਦੇ ਵਿੱਚ ਆਏ ਸੀਗੇ। ਆ ਦੇਖੋ ਆਟਾ ਬਣੇਗਾ, ਇੰਨਾ ਕੁ ਸਾਨੂੰ ਵੀ ਸ਼ੌਂਕ ਹੈ ਜੀ ਨੱਚਣ ਖੇਡਣ ਦਾ।
ਹਾਂ।
ਉਧਰ ਆ ਗਿਆ ਜੀ ਆਪਣਾ ਭਗਵਾਨ ਜੀ। ਇਹ ਸ਼ਿਵ ਪਰਿਵਾਰ ਆ ਗਿਆ ਜੀ ਇੱਧਰ, ਸ਼ਿਵ ਪਰਿਵਾਰ, ਜੈ ਬਾਬਾ।
ਇਹਦੇ ਮੰਦਿਰ 'ਚ ਹੁੰਦੀ ਹੈ। ਜੈ ਸ਼ਿਵ ਸ਼ੰਕਰ।
ਆ ਗਿਆ ਜੀ ਸ਼ਿਵਲਿੰਗ, ਨੰਦੀ ਬੈਠੇ ਨੇ ਜੀ।
ਹਰੀ ਓਮ ਨਮੋ ਸ਼ਿਵਾਯ, ਹਰੀ ਓਮ ਨਮੋ ਹਰੀ ਓਮ, ਹਰੀ ਓਮ, ਹਰੀ ਓਮ।
ਨਮੋ ਸ਼ਿਵਾਯ। ਆ ਪਿੱਛੇ ਭੋਲੇ ਸ਼ਿਵ ਪਰਿਵਾਰ ਆ ਗਏ।
ਜੈ ਹਰੀ ਓਮ, ਹਰੀ
ਆ ਲਓ ਜੀ, ਮਾਤਾ ਸਾਡੀ ਪਾਰਵਤੀ, ਪਿਤਾ ਮਹਾਦੇਵਾ, ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ।
ਲੱਡੂਆਂ ਕਾ ਭੋਗ ਸੰਤ
ਲੱਗੇ, ਕਰੇ ਸੇਵਾ। ਆ ਗਏ ਜੀ ਸਾਡੇ ਪਿੰਡ ਦੇ ਵਿੱਚ ਜੀ, ਜਿਹੜੇ ਪੁਜਾਰੀ ਨੇ ਇਸ ਟਾਈਮ, ਪੰਜਾਬੀ ਨੇ ਜੀ, ਪੰਡਿਤ ਜੀ। ਰਾਮ ਰਾਮ ਮਹਾਰਾਜ ਜੀ।
ਮਹਾਰਾਜ ਜੀ।
ਹਾਂਜੀ ਬਾਬਾ ਜੀ, ਕਿਵੇਂ ਹੈ? ਅੱਛਾ ਜੀ, ਕਿਸ ਚੀਜ਼ ਦਾ ਮੰਦਿਰ ਹੈ ਜੀ ਇਹ? ਸ਼ੀਤਲਾ ਮਾਤਾ ਜੀ ਦਾ।
ਸਭ ਇੱਛਾ ਮਨੋਕਾਮਨਾ ਪੂਰੀ ਕਰਦੀ ਹੈ।
ਹਾਂਜੀ, ਵਿਚਾਲੇ ਇੱਕ ਤੁਹਾਡੀ ਗੱਲ, ਇਹ ਮੰਦਿਰ ਹੈ ਨਾ ਜੀ, ਸਾਡੀ ਸੁਰਤ ਤਾਂ ਬਹੁਤ ਬੁਰੇ ਹਾਲ ਸੀ। ਇਹ ਪੰਡਿਤ ਜੀ ਨੇ ਆ ਕੇ ਸੇਵਾ ਕਰਾਈ ਹੈ ਜੀ ਇੱਥੇ। ਇਹ ਪੰਡਿਤ ਜੀ ਨੇ ਬਹੁਤ ਤਕੜੀ ਸੇਵਾ ਅੱਜ ਵੀ ਕਰਾ ਰਿਹਾ ਪਰਿਵਾਰ ਸੇਵਾ ਬਹੁਤ ਜ਼ਿਆਦਾ ਜੀ। ਇੱਥੇ ਇਹਨਾਂ ਨੇ ਆਹ ਜੋ ਵੀ ਹੈ ਨਾ ਜੀ, ਇਹਨਾਂ ਦੀ ਪਰੋਂ ਹੈ, ਜਿੰਨਾ ਵੀ ਮੰਦਿਰ ਬਣਿਆ ਨਾ ਜੀ, ਪੰਡਿਤ ਜੀ ਦੇ ਪਰਿਵਾਰ ਦੀ ਦੇਣ ਹੈ ਜੀ ਇਹ ਸਾਰੀ ਸੰਗਤ ਦੇ ਸਹਿਯੋਗ ਨਾਲ। ਇਹ ਨੇ ਜੀ ਸਾਡੇ ਪਿੰਡ ਦੇ ਪੰਡਿਤ ਜੀ। ਅੱਛਾ ਬਾਬਾ ਜੀ, ਰਾਮ ਰਾਮ। ਲਓ ਜੀ ਭਾਈ, ਤੁਹਾਨੂੰ ਅਸੀਂ ਬਾਹਰੋਂ ਵੀ ਵਿਊ ਦਿਖਾ ਦਿੰਦੇ ਹਾਂ ਥੋੜ੍ਹਾ ਜਿਹਾ। ਆ ਦੇਖੋ, ਕੰਚ ਦੇ ਗੇਟ ਲੱਗੇ ਪਏ ਨੇ। ਇਹ ਨੇ ਭਾਈ ਸ਼ਰਧਾ ਵਾਲਿਆਂ ਦੀਆਂ ਗੱਲਾਂ,
ਆਹ ਦੇਖੋ ਜੀ।
ਜਿਨ੍ਹਾਂ ਨੂੰ ਸ਼ਰਧਾ ਹੈ। ਆ ਦੇਖੋ ਇੱਧਰ, ਇਹ ਪੱਕਾ ਹੀ ਆ, ਦੇਖੋ ਆ ਭੋਲੇ।
ਜੈਕਾਰਾ ਏ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਦੀ ਜੈ।
ਜੈ, ਜੈ ਮਾਤਾ ਰਾਣੀ, ਭੁੱਲਾਂ ਚੁੱਕਾਂ ਮਾਫ਼
ਮਾਫ਼ ਕਰੀਂ। ਆ ਦੇਖੋ ਭਾਈ, ਸਾਡੇ ਪਿੰਡ ਦਾ ਮੰਦਿਰ, ਮੇਰੇ ਘਰ ਤੋਂ ਹੀ ਕਿੱਲਾ ਕੁ ਵਾਟ ਹੀ ਹੈ। ਇੱਥੇ ਸਾਡੇ ਤੋਂ ਵੀ ਹਫ਼ਤੇ ਤੋਂ ਆਏ ਜਾਂਦੇ ਆ ਪੰਡਿਤ ਜੀ ਕੋਲੇ। ਅੱਛਾ ਭਾਈ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਮਾਤਾ ਭਾਈ ਇਹ ਤਾਂ ਨਾ ਨਿਕਾਲ ਨਿਕਲੇ ਤੋਂ ਹੋਰ ਬਾਕੀ ਸੁੱਖਾਂ ਹੀ ਰੱਖਦੇ ਤਾਂ ਆਪਣੇ ਤੋਂ ਹੀ ਗਲਤੀਆਂ ਹੋ ਜਾਂਦੀਆਂ ਨੇ, ਗਲਤੀਆਂ ਸਲਤੀਆਂ ਨਾ ਕਰੋ। ਚਲ ਜੇ ਹੋ ਵੀ ਜਾਵੇ ਭੁੱਲ ਚੁੱਕ, ਇੱਥੇ ਉਹ ਚੜ੍ਹਦਾ ਹੈ ਜੀ, ਪੂੜੇ, ਗੁਲਗੁਲੇ, ਜੋ ਵੀ ਕਿਸੇ ਦੀ ਮੰਨਤ ਹੈ, ਚੜ੍ਹ ਜਾਂਦਾ ਜੀ ਇੱਥੇ। ਦਲੀਆ ਹੋ ਗਿਆ, ਪ੍ਰਸ਼ਾਦ ਹੋ ਗਿਆ ਦੇਸੀ ਘਿਓ ਦਾ। ਸਾਡਾ ਚੈਨਲ ਹੈ ਜੀ Simplelife557, ਜੋ ਕਿ ਚੰਡੀਗੜ੍ਹ ਤੋਂ ਭੈਣ ਰਜਿੰਦਰ ਕੌਰ ਜੀ, ਵਕੀਲ ਸਾਹਿਬ ਵੈਦਵਾਨ ਜੀ ਚਲਾਉਂਦੇ ਨੇ, ਤੇ ਉਹਨੂੰ ਅੱਗੇ ਅਸੀਂ ਵੀਡੀਓ ਬਣਾ ਬਣਾ ਦਿੰਦੇ ਹਾਂ ਜੀ। ਆ ਦੇਖੋ ਜੀ ਸਾਡੇ ਭੋਲਾ ਸਿੰਘ।
ਹਾਂ ਜੀ, ਠੀਕ ਹੈ ਜੀ।
ਇੱਥੇ ਵੀ ਆਪਾਂ ਬੋਲਾਂਗੇ ਜੈਕਾਰਾ। ਜੈਕਾਰਾ ਮਾਂ ਸ਼ੀਤਲਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਰਾਮ ਰਾਮ, ਸੀਤਾ ਰਾਮ, ਜੈ ਹਨੁਮਾਨ, ਲక్ష్ਮਣ ਜਤੀ ਭਰਾਤਾ ਨਹੀਂ ਕੋਈ ਹੈ।
ਹਾਂਜੀ।
ਰਾਮ ਜੈਸਾ ਕੋਈ ਭਗਵਾਨ ਨਹੀਂ, ਤਿਆਗੀ ਵੀ ਨਹੀਂ।
ਠੀਕ ਹੈ, ਸਾਡੇ ਭਗਵਾਨ ਹੋਏ ਨੇਗੇ। ਤੇ ਇੱਥੇ ਭਾਈ ਅਸੀਂ ਕਰਾਂਗੇ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ ਅਲੈਕੁਮ। ਧਰਮ ਕੋਈ ਨਹੀਂ ਮਾੜਾ, ਬੰਦਾ ਮਾੜਾ ਹੁੰਦਾ ਹੈ, ਬੰਦੇ ਦੇ ਲੱਛਣ ਮਾੜੇ ਹੁੰਦੇ ਆ, ਬੰਦਾ ਵੀ ਨਹੀਂ ਮਾੜਾ ਹੁੰਦਾ, ਲੱਛਣ ਹੀ ਮਾੜੇ।
ਦੇਖਿਆ ਕਰੋ ਜੀ, ਤੁਹਾਨੂੰ ਵਧੀਆ ਵਧੀਆ ਭੇਜਿਆ ਕਰਾਂਗੇ ਜੀ।
ਹੁਣ ਮੈਂ ਸੰਤਾਂ ਕੋਲੋਂ ਆਇਆ, ਹੁਣ ਇਸੇ ਕੰਮ ਤੇ ਹੀ ਲੱਗਿਆ ਰਹਿਣਾ, ਪਿੰਡ 'ਚ ਮੇਰੇ ਬਹੁਤ ਕੁਝ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।